ਨਮਸਕਾਰ ਦੋਸਤੋ, ਅੱਜ ਮੈਂ ਤੁਹਾਡੀ ਸਿਹਤ ਦੇ ਨਾਲ ਇੱਕ ਜੁੜਿਆ ਹੋਇਆ ਪ੍ਰੋਗਰਾਮ ਔਰ ਤੁਹਾਡੀ ਸਿਹਤ ਦੇ ਨਾਲ ਹੀ ਸੰਬੰਧਿਤ ਇੱਕ ਪ੍ਰੋਡਕਟ ਲੈ ਕੇ ਆਇਆ, ਜਿਹੜਾ ਬਹੁਤ ਹੀ ਸ਼ਾਨਦਾਰ ਹੈ। ਦੋਸਤੋ, ਗੱਲ ਕਰਨ ਜਾ ਰਹੇ ਹਾਂ ਵਾਟਰ ਦੀ, ਪਾਣੀ ਦੀ। ਜਲ ਹੀ ਜੀਵਨ ਹੈ। ਜਿਸ ਤਰ੍ਹਾਂ ਪੂਰੀ ਦੁਨੀਆ ਦੇ ਵਿੱਚ 70% ਪਾਣੀ ਹੈ ਤੇ 30% ਧਰਤੀ ਹੈ, ਇਸੇ ਹੀ ਤਰ੍ਹਾਂ ਭਾਰਤ ਦੇ ਅੰਦਰ ਵੀ 71%, 71% ਜੋ ਪਾਣੀ ਹੈ ਔਰ 29%, 29% ਧਰਤੀ ਹੈ। ਤੋ ਸਾਡਾ ਸਰੀਰ ਵੀ ਇਸੇ ਪ੍ਰਕਾਰ ਹੀ ਹੈ। ਤੋ ਗੱਲ ਕਰਾਂਗੇ ਵਾਟਰ ਦੀ, ਜਲ ਦੀ। ਤੇ ਜੋ ਪਾਣੀ ਦਾ ਪੀਐਚ ਲੈਵਲ ਹੈ, ਉਹ ਸਾਡੇ ਸਰੀਰ ਦੇ ਮੁਤਾਬਕ ਹੀ ਹੋਣਾ ਚਾਹੀਦਾ ਹੈ ਜਾਂ ਉਸ ਤੋਂ ਉੱਪਰ ਦਾ ਹੋਣਾ ਚਾਹੀਦਾ ਹੈ, ਜੋ ਸਾਡੀ ਸਿਹਤ ਲਈ ਜ਼ਿਆਦਾ ਫਾਇਦੇਮੰਦ ਹੋਏਗਾ। ਤੋ ਗੱਲ ਕਰ ਰਹੇ ਹਾਂ ਅਲਕਾਲਾਈਨ ਵਾਟਰ ਦੀ। ਤੋ ਅਲਕਾਲਾਈਨ ਵਾਟਰ ਹੈ ਕੀ? ਸਾਡੇ ਸਰੀਰ ਦਾ ਜੋ ਪੀਐਚ ਲੈਵਲ ਹੈ, ਉਹ 7.5 ਹੈ, 7.5। ਔਰ ਜੋ ਵਾਟਰ ਅਸੀਂ ਪੀ ਰਹੇ ਹਾਂ, ਜੋ ਪਾਣੀ ਪੀ ਰਹੇ ਹਾਂ, ਉਸ ਦਾ ਵੀ ਜਿਹੜਾ ਪੀਐਚ ਲੈਵਲ ਹੈ, ਉਹ 7.5 ਤੋਂ ਉੱਪਰ ਦਾ ਹੀ ਹੋਣਾ ਚਾਹੀਦਾ ਹੈ। ਜੇ ਉਹ ਨੀਚੇ ਹੈ ਤਾਂ ਸਮਝ ਲਓ ਉਹ ਪਾਣੀ ਜਿਹੜਾ ਹੈ, ਉਹ ਅਲਕਾਲਾਈਨ ਨਹੀਂ ਹੈ, ਉਹ ਐਸਿਡਿਕ ਹੈ, ਤੇਜ਼ਾਬੀ ਹੈ। ਤਾਂ ਪਤਾ ਕਿਵੇਂ ਚੱਲੇਗਾ? ਇਸ ਦਾ ਪਤਾ ਕਿਵੇਂ ਲਗਾਇਆ ਜਾਏ? ਤਾਂ ਦੇਖੋ, ਮੈਂ ਕੁਝ ਤੁਹਾਡੇ ਸਾਹਮਣੇ ਡੈਮੋ ਦੇਣ ਲੱਗਿਆ ਹਾਂ। ਅੱਜ ਦੋ ਡੈਮੋ ਮੈਂ ਤੁਹਾਡੇ ਸਾਹਮਣੇ ਦੇਵਾਂਗਾ ਕਿ ਤੁਸੀਂ ਆਪਣੇ ਪਾਣੀ ਨੂੰ ਕਿੱਦਾਂ ਚੈੱਕ ਕਰ ਸਕਦੇ ਹੋ। ਇਹ ਇੱਕ ਕੈਮੀਕਲ ਹੈ ਜਿਸ ਦੇ ਨਾਲ ਅਸੀਂ ਪਾਣੀ ਦਾ ਪੀਐਚ ਲੈਵਲ ਜਿਹੜਾ ਚੈੱਕ ਕਰ ਸਕਦੇ ਹਾਂ। ਹੁਣ ਮੇਰਾ ਪਿੰਡ ਜਿਹੜਾ ਹੈ, ਪਿੰਡ ਬੱਘੇਕੇ, ਜਿਹੜਾ ਬਾਰਡਰ ਤੇ ਹੈ, ਔਰ ਬਾਰਡਰ ਦੀ ਜ਼ਮੀਨ ਸਾਰਿਆਂ ਨੂੰ ਪਤਾ ਕਿ ਬਹੁਤ ਅੱਛੀ ਹੈ, ਔਰ ਮੈਂ ਬਹੁਤ ਸਾਰੀ ਆਰਗੈਨਿਕ ਖੇਤੀ ਵੀ ਕਰਦਾ ਹਾਂ, ਜਿਸ ਕਰਕੇ ਮੈਂ ਆਪਣੇ ਘਰ ਦੇ ਵਿੱਚ ਸਾਗ ਸਬਜ਼ੀਆਂ ਜੋ ਵੀ ਉਗਾਈਆਂ ਨੇ, ਉਹ ਸਾਰੀਆਂ ਆਰਗੈਨਿਕ ਨੇ, ਤੇ ਭਾਵ ਨੇੜੇ ਤੇੜੇ ਕਿਤੇ ਕੈਮੀਕਲ ਵਾਲੀ ਖੇਤੀ ਨਹੀਂ ਹੁੰਦੀ, ਤਾਂ ਪਾਣੀ ਠੀਕ ਹੈ। ਔਰ ਬਾਰਡਰ ਦੀ ਜ਼ਮੀਨ ਦਾ ਸਾਰਿਆਂ ਨੂੰ ਪਤਾ, ਪਾਣੀ ਵੈਸੇ ਵੀ ਠੀਕ ਹੈ। ਤਾਂ ਫਿਰ ਵੀ ਦੇਖਦੇ ਹਾਂ, ਮੈਂ ਚੈੱਕ ਕੀਤਾ ਕਿ ਮੇਰਾ ਪਾਣੀ ਵੀ ਜਿਹੜਾ ਉਹ ਐਲਕਾਲਾਈਨ ਨਹੀਂ ਹੈ, ਤਾਂ ਬਾਕੀਆਂ ਦਾ ਕੀ ਹਾਲ ਹੋਵੇਗਾ? ਜਿਸ ਤਰ੍ਹਾਂ ਸਾਡਾ ਜਲਾਲਾਬਾਦ ਸ਼ਹਿਰ ਹੈ ਜਾਂ ਆਸ-ਪਾਸ ਦੇ ਪਿੰਡ ਹੈ ਜਾਂ ਦੂਰ ਦੁਰਾਡੇ ਤੱਕ, ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਵੀ ਕਿਤੇ ਵੀ ਡਾਇਰੈਕਟ ਐਲਕਾਲਾਈਨ ਵਾਟਰ ਮਿਲਣਾ ਬਹੁਤ ਹੀ ਮੁਸ਼ਕਲ ਹੈ। ਇਹ ਤਾਂ ਸਿਰਫ ਔਰ ਸਿਰਫ ਹੁਣ ਗੰਗਾ ਤੇ ਹੀ ਮਿਲ ਸਕਦਾ, ਗੰਗੋਤਰੀ ਤੇ ਹੀ ਮਿਲ ਸਕਦਾ। ਸੋ ਚੈੱਕ ਕਰਦੇ ਹਾਂ ਕਿ ਕਿੱਦਾਂ ਇਸ ਨੂੰ ਚੈੱਕ ਕਰਿਆ ਜਾਏ। ਇਹ ਐਲਕਾਲਾਈਨ ਵਾਟਰ ਜੱਗ ਆ ਗਿਆ ਹੈ ਦੋਸਤੋ, ਜੋ ਤੁਹਾਡੀ ਸਿਹਤ ਨੂੰ ਤੰਦਰੁਸਤ ਬਣਾਏਗਾ। ਜਿਨ੍ਹਾਂ ਦੇ ਕੋਲ ਮਸ਼ੀਨ ਲੱਗੀ ਹੋਈ ਹੈ ਘਰਾਂ ਦੇ ਵਿੱਚ, ਉਹਨਾਂ ਨੂੰ ਪਤਾ ਹੈ, 2,80,000 ਦੀ ਐਲਕਾਲਾਈਨ ਜੋ ਵਾਟਰ ਕਰਦੀ ਹੈ, RO machine ਹੈ, ਤੋ ਉਸ ਦੇ ਮੁਕਾਬਲੇ ਇਹ ਬਿਲਕੁਲ ਹੀ ਬਿਲਕੁਲ ਸਸਤੇ ਰੇਟਾਂ ਦੇ ਉੱਪਰ ਇਹ ਜਿਹੜਾ ਇੱਕ ਜੱਗ ਉਪਲਬਧ ਹੋਇਆ ਹੈ। ਗਰੀਬ ਤੋਂ ਗਰੀਬ ਬੰਦਾ ਵੀ ਇਸ ਨੂੰ ਜਿਹੜਾ ਹੈ, ਆਮ ਬੰਦਾ ਉਹ ਇਸ ਨੂੰ ਲੈ ਸਕਦਾ ਹੈ, ਖਰੀਦ ਸਕਦਾ ਹੈ ਔਰ ਆਪਣੀ ਸਿਹਤ ਔਰ ਆਪਣੇ ਪਰਿਵਾਰ ਦੀ ਸਿਹਤ ਨੂੰ ਵੀ ਤੰਦਰੁਸਤ ਰੱਖ ਸਕਦਾ ਔਰ ਬਾਕੀਆਂ ਦੀ ਸਿਹਤ ਨੂੰ ਵੀ ਤੰਦਰੁਸਤ ਰੱਖ ਸਕਦਾ ਹੈ। ਤੋ ਇਹ ਪਾਣੀ ਜਿਹੜਾ ਮੇਰੇ ਘਰ ਦਾ ਪਾਣੀ ਹੈ ਦੋਸਤੋ, ਇਹ ਮੈਂ ਕੁਝ ਪਾਣੀ ਇਹਦੇ ਵਿੱਚ, ਜੱਗ ਦੇ ਵਿੱਚ ਪਾਉਣ ਲੱਗਿਆ ਹਾਂ। ਇਹ ਕੰਟੇਨਰ ਹੈ, ਇੱਕ ਵਾਟਰ ਕੂਲਰ ਦੀ ਤਰ੍ਹਾਂ ਹੀ ਬਣਿਆ ਹੋਇਆ, ਟੂਟੀ ਲੱਗੀ ਹੋਈ ਹੈ ਇਸ ਵਿੱਚ, ਬਹੁਤ ਹੀ ਅੱਛਾ ਹੈ ਔਰ ਇਹ ਇੰਸਟੈਂਟ ਰਿਜ਼ਲਟ ਦਿੰਦਾ ਹੈ। ਦੋਸਤੋ, ਇਹ ਦੇਖੋ, ਮੈਂ ਗਲਾਸ ਦੇ ਵਿੱਚ ਪਾਣੀ ਜੋ ਇਸ ਦੇ ਵਿੱਚ ਪਾਇਆ, ਉਹ ਪਾਣੀ ਮੈਂ ਲੈ ਰਿਹਾ। ਠੀਕ ਹੈ। ਤੋ ਕੁਝ ਪਾਣੀ ਇਹਦੇ 'ਚ ਲੈ ਲਿਆ ਔਰ ਉਹੀ ਪਾਣੀ ਜੋ ਮੈਂ ਜੱਗ 'ਚ ਲੈ ਕੇ ਆਇਆ ਹਾਂ, ਇਹ ਡਾਇਰੈਕਟ ਪਾਣੀ ਇੱਧਰ ਇਸ ਗਲਾਸ 'ਚ ਪਾ ਲਿਆ ਹੈ। ਹੁਣ ਇਹ ਪਾਣੀ ਜਿਹੜਾ ਹੈ, ਇਹ ਇਸ ਜੱਗ ਦੇ ਵਿੱਚੋਂ ਪਾ ਕੇ ਨਿਕਾਲਿਆ ਹੈ ਔਰ ਦੂਸਰਾ ਪਾਣੀ ਇੱਧਰ ਤੋਂ ਨਿਕਾਲਿਆ ਹੈ। ਹੁਣ ਆਪਾਂ ਇਹਨੂੰ ਚੈੱਕ ਕਰਦੇ ਹਾਂ। ਤੋ ਇਹ pH level ਕਰਨ ਵਾਲਾ ਇੱਕ ਕੈਮੀਕਲ ਹੈ। ਜਿਉਂ ਹੀ ਇਸ ਦੇ ਵਿੱਚ ਅਸੀਂ ਇਹ ਚਾਰ ਤੋਂ ਪੰਜ ਬੂੰਦਾਂ ਪਾਵਾਂਗੇ, ਤਾਂ ਇਹ ਆਪਣਾ ਰੰਗ ਦਿਖਾਏਗਾ ਕਿ ਪਾਣੀ ਦਾ pH level ਕਿੰਨਾ ਹੈ। ਤਿੰਨ ਬੂੰਦਾਂ ਪਾਉਂਦਿਆਂ ਹੀ ਇਹ ਕਲਰ ਬਦਲ ਗਿਆ। ਇੱਧਰ ਪੰਜ ਬੂੰਦਾਂ ਵੀ ਪਾ ਦਿਆਂਗੇ ਤੋ ਵੀ ਗੱਲ ਨਹੀਂ ਬਣੇਗੀ। ਇੱਧਰ ਵੀ ਪੂਰੀਆਂ ਪੰਜ ਪਾ ਦਿੰਦੇ ਹਾਂ, ਬਰਾਬਰ ਪਾ ਦਿੰਦੇ ਹਾਂ। ਤੋ ਦੇਖੋ, ਇੱਥੋਂ ਇਹ ਚੈੱਕ ਹੋ ਜਾਂਦਾ ਹੈ। ਇਸ ਦੇ ਉੱਪਰ ਹੀ ਇਹ ਜੋ ਕਲਰ ਦਿੱਤੇ ਹੋਏ ਹੈ ਕਿ ਪਾਣੀ ਦਾ pH level ਕਿੰਨਾ ਹੈ। ਤੋ ਇਸ ਦਾ ਜਿਹੜਾ pH level ਹੈ ਪਾਣੀ ਦਾ, ਇਹ ਲਗਭਗ 9.5 ਤੇ ਪਹੁੰਚ ਗਿਆ ਔਰ ਇਹ ਲੈਵਲ ਹੈ ਤਕਰੀਬਨ 5.5 ਤੋਂ 6 ਦੇ ਵਿੱਚ। ਤੋਂ ਭਾਵ ਜੋ ਪਾਣੀ ਅਸੀਂ ਪੀ ਰਹੇ ਹਾਂ, ਇਹ ਐਸਿਡਿਕ ਹੈ। ਤੋ ਇਸ ਦਾ ਇੱਕ ਹੋਰ ਵੀ ਆਪਾਂ ਡੈਮੋ ਕਰਕੇ ਦੇਖ ਲੈਂਦੇ ਹਾਂ ਕਿ ਜੋ ਅਸੀਂ ਭੋਜਨ ਬਣਾਉਂਦੇ ਹਾਂ, ਸਾਨੂੰ ਨਿਊਟ੍ਰੀਸ਼ਨ ਚਾਹੀਦੇ ਹੈ, ਵਿਟਾਮਿਨਸ ਚਾਹੀਦੇ ਹੈ। ਤੋ ਜੋ ਵੀ ਅਸੀਂ ਘਰ ਦੇ ਵਿੱਚ ਔਸ਼ਧੀਆਂ ਵਰਤਦੇ ਹਾਂ, ਔਸ਼ਧੀਆਂ ਮਾਨੇ ਹਲਦੀ, ਨਮਕ, ਧਨੀਆ, ਹਿੰਗ, ਜਵੈਣ, ਜੀਰਾ, ਕਾਲੀ ਮਿਰਚ, ਇਹ ਸਾਰੀਆਂ ਚੀਜ਼ਾਂ ਅਸੀਂ ਜੋ ਸਬਜ਼ੀ ਬਣਾਉਂਦੇ ਹਾਂ, ਉਸ ਦੇ ਵਿੱਚ ਪਾਈਆਂ ਜਾਂਦੀਆਂ। ਤੋ ਕੀ ਜੋ ਵੀ ਅਸੀਂ ਸਬਜ਼ੀ ਬਣਾ ਰਹੇ ਹਾਂ, ਉਹ ਸਾਰੇ ਵਿਟਾਮਿਨ ਸਾਨੂੰ ਮਿਲ ਰਹੇ ਹੈ? ਤਾਂ ਜੇਕਰ ਪਾਣੀ ਸਾਡਾ ਐਲਕਾਲਾਈਨ ਹੋਏਗਾ ਤਾਂ ਹੀ ਮਿਲਣਗੇ, ਨਹੀਂ ਤਾਂ ਨਹੀਂ ਮਿਲਣਗੇ। ਤਾਂ ਦੋਸਤੋ, ਇਹ ਆਪਾਂ ਚੈੱਕ ਕਰ ਲੈਂਦੇ ਹਾਂ ਕਿ ਕਿੱਦਾਂ ਉਹ ਮਿਲ ਪਾਣਗੇ। ਜੋ ਵੀ ਜਿਸ ਤਰ੍ਹਾਂ ਮੇਰੇ ਕੋਲ ਹਲਦੀ ਹੈ, ਇਹ ਅਗਰ ਜਲਦੀ ਅਬਜ਼ਰਵ ਹੋ ਜਾਏਗੀ, ਜਲਦੀ ਘੁਲ ਜਾਏਗੀ ਪਾਣੀ ਦੇ ਵਿੱਚ, ਤਾਂ ਸਮਝ ਲਓ ਕਿ ਪਾਣੀ ਐਲਕਾਲਾਈਨ ਹੈ, ਤੇ ਜੇਕਰ ਜਲਦੀ ਨਹੀਂ ਘੁਲੇਗੀ ਤਾਂ ਐਲਕਾਲਾਈਨ ਨਹੀਂ ਹੈ। ਤੋ ਹਲਦੀ ਇੱਕ ਬਹੁਤ ਹੀ ਸ਼ਾਨਦਾਰ ਚੀਜ਼ ਹੈ, ਐਂਟੀਆਕਸੀਡੈਂਟ ਹੈ, ਐਂਟੀ ਬੈਕਟੀਰੀਅਲ ਹੈ, ਪੇਨ ਨੂੰ ਬੰਦ ਕਰਦੀ ਹੈ ਔਰ ਕੈਂਸਰ ਤੱਕ ਦੇ ਸੈੱਲਾਂ ਨੂੰ ਰੋਕਦੀ ਹੈ।
ਹਲਦੀ ਇੱਕ ਐਸੀ ਔਸ਼ਧੀ ਹੈ, ਤਾਂ ਆਪਾਂ ਹਰ ਸਬਜ਼ੀ ਦੇ ਵਿੱਚ ਹਲਦੀ ਦੀ ਵਰਤੋਂ ਕਰਦੇ ਹਾਂ। ਜੋ ਇਸ ਦੇ ਵਿੱਚ ਖਾਸ ਇੱਕ ਕੈਮੀਕਲਸ ਹੁੰਦਾ ਹੈ, ਜਿਸ ਨੂੰ ਕਹਿੰਦੇ ਆ ਕਰਕੂਮਿਨ ਗੋਲਡ। ਕਰਕੂਮਿਨ ਗੋਲਡ ਜੋ ਹੈ ਕੈਂਸਰ ਦੇ ਜੋ ਕੀਟਾਣੂ ਹੈ ਉਹਨਾਂ ਨੂੰ ਰੋਕਣ ਦਾ ਕੰਮ ਕਰਦਾ ਹੈ। ਤਾਂ ਉਹ ਸਾਰੇ ਦਾ ਸਾਰਾ ਘੁਲਣਸ਼ੀਲ ਹੋਣਾ ਚਾਹੀਦਾ ਪਾਣੀ ਦੇ ਵਿੱਚ। ਤਾਂ ਇਹ ਹਲਦੀ ਥੋੜੀ ਇੱਧਰ ਪਾ ਦਿੰਨੇ ਹਾਂ ਔਰ ਥੋੜੀ ਇੱਧਰ ਪਾ ਦਿੰਦੇ ਹਾਂ ਔਰ ਦੋਨਾਂ ਦੇ ਵਿੱਚ ਆਪਾਂ ਇਸ ਹਲਦੀ ਨੂੰ ਘੋਲ ਦਿਆਂਗੇ। ਤੋ ਜੋ ਸਿੰਪਲ ਵਾਟਰ ਸੀਗਾ, ਇਹ ਦੇਖੋ, ਇਹਦਾ ਰੰਗ ਐਦਾਂ ਦਾ ਬਣਿਆ ਔਰ ਜੋ ਸਿੰਪਲ ਵਾਲਾ ਇਹ ਹੈ ਔਰ ਐਲਕਾਲਾਈਨ ਵਾਲਾ ਇਹ ਹੈ। ਤਾਂ ਦੇਖੋ, ਇਹ ਤੁਹਾਨੂੰ ਫਰਕ ਪੂਰਾ ਨਜ਼ਰ ਆਏਗਾ ਤੁਰੰਤ। ਔਰ ਇਸ ਦੇ ਅੰਦਰ ਜੋ ਕਰਕੂਮਿਨ ਗੋਲਡ ਹੈ, ਉਹ ਪੂਰੇ ਦਾ ਪੂਰਾ ਮਿਲ ਚੁੱਕਿਆ ਹੈ, ਲੇਕਿਨ ਇਹ ਅਜੇ ਤੱਕ ਵੀ ਪਾਣੀ ਉਦਾਂ ਹੀ ਪਿਆ ਹੈ। ਇਸ ਦੇ ਵਿੱਚ ਕੋਈ ਖਾਸ ਅਸਰ ਨਹੀਂ ਹੋਇਆ ਜਾਂ ਬਹੁਤ ਘੱਟ ਹੋਇਆ ਹੈ। ਤੋਂ ਭਾਵ ਅਸੀਂ ਜੋ ਪਾਣੀ ਹੈ ਉਹ ਸਾਰੇ ਐਸਿਡਿਕ ਪੀ ਰਹੇ ਹਾਂ, ਜਿਸ ਤੋਂ ਲਗਭਗ 75 ਜੋ 75 ਬਿਮਾਰੀਆਂ ਹੈ, ਉਹ ਐਦਾਂ ਹੀ ਘਰਾਂ ਦੇ ਵਿੱਚ ਵੜੀਆਂ ਹੋਈਆਂ, ਜਿਸ ਤਰ੍ਹਾਂ ਐਸਿਡਿਟੀ ਹੈ, ਕਬਜ਼ ਹੈ, ਗੈਸ ਹੈ, ਹਾਈਪਰ ਐਸਿਡਿਟੀ ਹੈ ਜਾਂ ਸਾਰਾ ਪੇਟ ਦਾ ਖਰਾਬ ਰਹਿਣਾ। ਔਰ ਸਵੇਰ ਸਵੇਰ ਸਾਰੇ DSR ਖਾ ਰਹੇ ਆ, ਸਵੇਰ ਉੱਠਦੇ ਹੀ ਖਾਲੀ ਪੇਟ ਜਿਹੜਾ ਹੈ ਤੇਜ਼ਾਬ ਦੀਆਂ, ਗੈਸ ਦੀਆਂ ਗੋਲੀਆਂ ਖਾ ਰਹੇ ਹੈ। ਤੋ ਇਹ ਚੀਜ਼ਾਂ ਜਿਹੜੀਆਂ ਹੈ, ਐਸੀਆਂ ਬਿਮਾਰੀਆਂ ਹੈ, ਇਹ ਸਿਰਫ ਐਲਕਾਲਾਈਨ ਵਾਟਰ ਪੀਣ ਦੇ ਨਾਲ ਹੀ ਠੀਕ ਹੋ ਜਾਣੀਆਂ। ਤੋ ਬਿਲਕੁਲ ਦੋਸਤੋ, ਇਹ ਸਸਤਾ ਪ੍ਰੋਡਕਟ ਹੈ, ਕੋਈ ਜ਼ਿਆਦਾ ਮਹਿੰਗਾ ਨਹੀਂ ਹੈ। ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। 8437500172 ਮੇਰਾ ਮੋਬਾਈਲ ਨੰਬਰ ਹੈ, ਇਸ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਮੈਂ ਇੱਕ ਵਾਰ ਨੰਬਰ ਫਿਰ ਬੋਲ ਦੇਣਾ, 8437500172। ਤੋ ਇਹ ਮੇਰੇ ਕੋਲ ਇਹ ਪ੍ਰੋਡਕਟ ਆ ਚੁੱਕਿਆ ਹੈ। ਤੋ ਇਹ ਸਭ ਇਸ ਨੂੰ ਅਪਣਾਓ ਔਰ ਆਪਣੀ ਸਿਹਤ ਨੂੰ ਅੱਛਾ ਕਰੋ, ਸਾਰੇ ਹੈਲਦੀ ਰਹੋ। ਸਭ ਨੂੰ ਮੇਰੀਆਂ ਇਹੀ ਦੁਆਵਾਂ ਹਨ। ਸੋ ਨਮਸਕਾਰ, ਧੰਨਵਾਦ।